ਸਾਡੀ ਸੁਖਮਨੀ ਵਾਪਸ ਆ ਗਈ ਹੈ ਜੀ ਕੋਈ ਆ ਕੈਂਡੀਆਂ ਕਿੰਨੀਆਂ ਆ ਗਈਆਂ ਉਹ ਕਿੰਨੀਆਂ ਕੈਂਡੀਆਂ ਆ ਗਈਆਂ ਔਰ ਇਸ ਬੱਚੀ ਨੂੰ ਅਸੀਂ ਬੜੇ ਚਾਵਾਂ ਲਾਡਾਂ ਨਾਲ ਪਾਲਦੇ ਇਹਦਾ ਨਾਮ ਸੁਖਮਨੀ ਰੱਖਿਆ ਜਾਂਦਾ 14 ਨ ਨੂੰ ਸੁਖਮਨੀ ਨੂੰ ਤੇ ਆਪਣੀ ਵਾਈਫ ਅਦਿਤਾ ਦੇਵੀ ਨੂੰ ਲੈ ਕੇ ਕਿ ਪਿੰਡ ਵਾਪਸ ਚਲਾ ਜਾਉਂਦਾ ਪੂਰੇ 1 ਸਾਲ ਬਾਅਦ ਫਿਰ ਰੀਤਾ ਭੈਣ ਗੁੱਸੇ ਹੋ ਕੇ ਆਪਣੇ ਘਰੋਂ ਇੱਥੇ ਆ ਜਾਂਦੀ ਸਾਡੇ ਕੋਲੇ ਆਹੀ ਮਹੀਨੇ 'ਚ ਇੱਕ ਦੋ ਤਰੀਕ ਅਸੀਂ ਉਹਨੂੰ ਪੁੱਛਦੇ ਹਾਂ ਵੀ ਤੂੰ ਕਿਵੇਂ ਆਈ ਹੈ ਕਹਿੰਦੀ ਮੈਂ ਲੜ ਘਰੋਂ ਆ ਗਈ ਐ ਮੈਂ ਪਤਾ ਕੇ ਨਹੀਂ ਆਈ ਮੇਰਾ ਬੱਚਾ ਮੈਂ ਕਿਹਾ ਸੁਖਮ ਨਹੀਂ ਕਿਤੇ ਛੱਡਿਆ ਕਹਿੰਦੀ ਸੁਖਮ ਨਹੀਂ ਤਾਂ ਮੈਂ ਘਰੇ ਛੱਡਿਆ ਹੁੰਦੀ ਅਸੀਂ ਫਿਰ ਇਹਨਾਂ ਨੂੰ ਫੋਨ ਕਰਦੇ ਸਾਡੇ ਕੋਲ ਇਹਨਾਂ ਦਾ ਨੰਬਰ ਨਹੀਂ ਇਹ ਨੰਬਰ ਬੰਦ ਕਰ ਲੈ ਜਿਹੜੇ ਨੰਬਰ ਸਾਨੂੰ ਦੇ ਕੇ ਗਏ ਉਹ ਲੱਗਦਾ ਹੀ ਨਹੀਂ ਸੀ ਕੋਈ ਨੰਬਰ ਫਿਰ ਅਸੀਂ ਇੰਟਰਨੈਟ ਰਾਹੀਂ ਫੋਨ ਨੰਬਰ ਲੱਭ ਕੇ ਦੇ ਪਿੰਡ ਦੇ ਵਿੱਚ ਸਰਪੰਚ ਨਾਲ ਗੱਲ ਕਰਦੇ ਆਂ ਤੇ ਜੋਗੀ ਮੰਡਲ ਜੀ ਦਾ ਧੰਨਵਾਦ ਆ ਜਿਹੜਾ ਇਹ ਬੇਟੀ ਨੂੰ ਲੈ ਕੇ ਆਇਆ ਇੱਥੇ ਪਰ ਇੱਕ ਗੱਲ ਦਾ ਅਫਸੋਸ ਵੀ ਆ ਇਹਨੂੰ ਆਏ ਨੂੰ ਪੁੱਛਿਆ ਤੂੰ ਕੀ ਕਰਨ ਆਇਆ ਜੋਗੀ ਮੰਡਲ ਭਾਈ ਰੱਖਣਾ ਆਏ ਰਹੇਗਾ ਤੇ ਰੱਖੇਗਾ ਸੁਖਮਣੀ ਨੂੰ ਛੱਡਣ ਆਇਆ ਆ ਕਹਿੰਦਾ ਮੈਂ ਅੱਜ ਸੁਖਮਣੀ ਦੀ ਮੰਮੀ ਅਜੇ ਤੱਕ ਵਾਪਸ ਨਹੀਂ ਪਹੁੰਚੀ ਸਾਡੇ ਕੋਲੇ ਵਾਹਿਗੁਰੂ ਕਿਰਪਾ ਕਰੇ ਜਿੱਥੇ ਵੀ ਕਿਤੇ ਹੋਵੇ ਉਹ ਸਾਡੇ ਕੋਲ ਇੱਥੇ ਵਾਪਸ ਆ ਜਵੇ ਸੁਖਮਣੀ ਸਾਡੇ ਕੋਲੇ ਹੁਣ ਪਹੁੰਚ ਗਈ ਆ ਪਰ ਸੁਖਮਣੀ ਸਾਨੂੰ ਪਛਾਣਦੀ ਹੋਈ ਨਹੀਂ ਸੁਖਮਣੀ ਨਾਲ ਜਿਹੜਾ ਸਾਡਾ ਲਗਾਵ ਆ ਅੱਜ ਸੱਚੀ ਮੈਨੂੰ ਇੰਨਾ ਮਨ ਲੋ ਖੁਸ਼ੀ ਫੀਲ ਹੋ ਰਹੀ ਆ ਇੰਨਾ ਚਾਹ ਫੀਲ ਹੋ ਰਿਹਾ ਵੀ ਇਹ ਵਾਪਸ ਆ ਗਈ ਆ ਪਰ ਕਿਤੇ ਨਾ ਕਿਤੇ ਮਨ ਦੇ ਕੋਨੇ 'ਚ ਇਹ ਵੀ ਚੱਲ ਰਿਹਾ ਟ੍ਰੈਵਲ ਵੀ ਇਹਦਾ ਹੁਣ ਮਨ ਲੁ ਕਿਦਾਂ ਅੱਗੋਂ ਬਣੂ ਬਾਪ ਇਹਨਾਂ ਛੱਡਣ ਆ ਗਿਆ ਮੰਮੀ ਇਹਦੀ ਪਤਾ ਨਹੀਂ ਕਿੱਥੇ ਆ ਹਨਾ ਜਿਹੜੇ ਘਰ 'ਚ ਜੰਮੀ ਸੀ ਜਿਹੜੇ ਘਰ ਦੇ ਵਿੱਚ ਪਲੀ ਸੀ ਜਿੱਥੇ ਨੇ ਪਹਿਲੀ ਵਾਰ ਤੁਰਨਾ ਸਿੱਖਿਆ ਸੀ ਤੇ ਅੱਜ ਉਹ ਸੁਖਮਣੀ ਉਸ ਘਰ ਦੇ ਅੰਦਰ ਵੜਨ ਤੋਂ ਵੀ ਐ ਕਰ ਰਹੀ ਐ ਪਾਪਾ ਪਾਪਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ 19 ਤਰੀਕ 8ਵਾਂ ਮਹੀਨਾ 2022 ਜਿੱਦਣ ਸਾਡੇ ਘਰੇ ਰੀਤਾ ਰਾਣੀ ਭੈਣ ਆਈ ਸੀ ਰੀਤਾ ਰਾਣੀ ਭੈਣ ਜਦੋਂ ਸਾਡੇ ਕੋਲ ਆਈ ਪ੍ਰੈਗਨੈਂਟ ਸੀਗੀ ਮੈਂਟਲੀ ਬਹੁਤ ਜ਼ਿਆਦਾ ਡਿਸਟਰਬਡ ਸੀ ਅਫਸੈਟ ਸੀ ਭੈਣ ਭੈਣ ਦੇ ਪੇਟ ਦੇ ਵਿੱਚ ਸੁਖਮਣੀ ਉਸ ਟਾਈਮ 8 ਸੰਡੇਗਿਸ 7 8 ਮਹੀਨੇ ਦੀ ਪ੍ਰੈਗਨਸੀ ਦੇ ਨਾਲ ਭੈਣ ਸਾਡੇ ਕੋਲੇ 19 8 22 ਨੂੰ ਆਈ ਤੇ 13 9 22 ਨੂੰ ਸੁਖਮਨੀ ਦਾ ਜਨਮ ਹੁੰਦਾ ਲਗਭਗ 1 ਮਹੀਨੇ ਬਾਅਦ। ਔਰ ਇਸ ਬੱਚੀ ਨੂੰ ਅਸੀਂ ਬੜੇ ਚਾਵਾਂ ਲਾਡਾਂ ਨਾਲ ਪਾਲਦੇ ਆਂ ਦਾ ਨਾਮ ਸੁਖਮਨੀ ਰੱਖਿਆ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚੋਂ ਸੱਸਾ ਨਿਕਲਦਾ ਅੱਖਰ ਹਕੂਨਾਵਾਂ ਲੈਨੇ ਆ ਜਦੋਂ ਬਾਬਾ ਜੀ ਸੁਖਮਨੀ ਕੌਰ ਇਹਦਾ ਅਸੀਂ ਨਾਮ ਰੱਖਦੇ ਆਂ। ਇਹਦੇ ਫਾਦਰ ਨਾਲ ਵੀ ਉਦੋਂ ਗੱਲ ਕਰਦੇ ਆਂ। ਪਰ ਇਹਨਾਂ ਦੇ ਆਸ ਵਿੱਚ ਗੁੱਸੇ ਸੀਗੇ ਇੱਕ ਦੂਜੇ ਨਾਲ ਹਸਬੰਡ ਵਾਈਫ ਇਹ ਵੀ ਪਹਿਲਾਂ ਇੱਕ ਮਨਾ ਕਰ ਗਿਆ ਵੀ ਮੈਂ ਨਹੀਂ ਆਉਣਾ ਮੇਰੀ ਬੇਟੀ ਨਹੀਂ ਹੈਗੀ ਚਲੋ ਹੌਲੀ ਹੌਲੀ ਗੁੱਸਾ ਠੰਡਾ ਹੋਇਆ ਸੁਖਮਨੀ ਦੀ ਮੰਮੀ ਰੀਤਾ ਭੈਣ ਠੀਕ ਹੋ ਗਈ ਇੰਨਾ ਕੰਮ ਕਰਦੀ ਸਾਡੇ ਨਾਲ ਸੇਵਾ ਕਰਾਉਂਦੀ ਸਾਰਾ ਦਿਨ ਫਿਰ ਉਹ ਕੰਮ ਸਿੱਖਣ ਲੱਗ ਗਈ ਇੱਥੇ ਆ ਕੇ ਉਹਨੇ ਸਲਾਈ ਦਾ ਕੰਮ ਸਿੱਖਿਆ ਸੂਟ ਸਿਉਣੇ ਬਹੁਤ ਵਧੀਆ ਸਲਾਈ ਕਰਨ ਲੱਗ ਗਈ ਭੈਣ ਫਿਰ ਕਢਾਈ ਦਾ ਕੰਮ ਵੀ ਸਿੱਖਿਆ ਭੈਣ ਨੇ ਇੰਨੀ ਕੰਮ ਕਰਨ ਵਾਲੀ ਭੈਣ ਸਾਡੀ ਰੀਤਾ ਸੁਖਮਣੀ ਨੂੰ ਸਾਰਾ ਦਿਨ ਬੱਚੇ ਚੱਕੀ ਫਿਰਦੇ ਦੂਜੀਆਂ ਭੈਣਾਂ ਚੱਕੀ ਫਿਰਦੀਆਂ ਤੇ ਰੀਤਾ ਭੈਣ ਸਾਰਾ ਦਿਨ ਕੰਮ ਕਰਦੀ ਹੌਲੀ ਹੌਲੀ ਘਰ ਗੱਲ ਹੋਈ ਉਹਦੇ ਪਤੀ ਨਾਲ ਸੰਪਰਕ ਬਣਿਆ ਇਹ ਜੋਗੀ ਮੰਡਲ ਆ ਇਹ ਸਾਡੇ ਕੋਲੇ ਆਇਆ ਤੇ ਜੂਪੀ ਤੇ ਆਇਆ ਭਾਈ ਯਾਰ ਬਿਹਾਰ ਤੋਂ ਜ਼ਿਲ੍ਹਾ ਕਿਹੜਾ ਮੁੰਗੇ ਪੁਰਨੀਆ ਜ਼ਿਲ੍ਹਾ ਤੋਂ ਮੁੰਗੇਰ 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 ਜ਼ਿਲ੍ਹਾ ਤੇ ਫਿਰ ਇਹ ਵੀਰ ਸਾਡੇ ਕੋਲੇ ਆਇਆ 14 9 24 ਨੂੰ ਮਤਲਬ ਤੇ 14 9 ਨੂੰ ਸੁਖਮਣੀ ਨੂੰ ਤੇ ਆਪਣੀ ਵਾਈਫ ਰੀਤਾ ਦੇਵੀ ਨੂੰ ਲੈ ਕੇ ਇਹ ਪਿੰਡ ਵਾਪਸ ਚਲਾ ਜਾਂਦਾ ਪਹਿਲਾਂ 19 8 ਨੂੰ ਭੈਣ ਆਈ ਸਾਡੇ ਕੋਲੇ 13 9 ਨੂੰ ਸੁਖਮਣੀ ਦਾ ਜਨਮ ਹੁੰਦਾ ਤੇ 14 9 24 ਨੂੰ 2 ਸਾਲਾਂ ਬਾਅਦ ਪੂਰੇ ਸੁਖਮਣੀ ਆਪਣੇ ਪਿੰਡ ਚਲੇ ਜਾਂਦੀ ਹੈ ਪੂਰੇ 2 ਸਾਲਾਂ ਦੀ ਹੋ ਕੇ ਇੱਥੇ ਇਦਾਂ ਅਸੀਂ ਜਨਮ ਦਿਨ ਮਨਾਉਨੇ ਆ ਜਨਮ ਦਿਨ ਤੋਂ ਬਾਅਦ ਇਹ ਬੱਚੀ ਆਪਣੇ ਬਾਪ ਦੇ ਨਾਲ ਆਪਣੀ ਮੰਮੀ ਦੇ ਨਾਲ ਵਾਪਸ ਚਲੇ ਜਾਂਦੀ ਅਸੀਂ ਬੜੀ ਮੁਸ਼ਕਲ ਨਾਲ ਭੇਜਦੇ ਆ ਸਾਡਾ ਮਨ ਨਹੀਂ ਮੰਨਦਾ ਕਿ ਅਸੀਂ ਸੁਖਮਨੀ ਨੂੰ ਨਹੀਂ ਭੇਜਣਾ ਪਰ ਮਾਂ ਦੇ ਨਾਲ ਹੀ ਜਾਣਾ ਸੀ ਧੀ ਨੇ ਮਾਂ ਤੋਂ ਕਿਵੇਂ ਦੂਰ ਕਰ ਦਿੰਦੇ ਧੀ ਨੂੰ ਅਸੀਂ ਪਰ ਮਨ 'ਚ ਕਿਤੇ ਨਾ ਕਿਤੇ ਲਾਲਸਾ ਸੀ ਲਾਲਚ ਸੀ ਵੀ ਇਹ ਬੱਚੀ ਸਾਡੇ ਕੋਲੇ ਰਹਿ ਪਵੇ ਅਸੀਂ ਕਿਹਾ ਵੀ ਪਰ मां ਕਹਿੰਦੀ ਨਹੀਂ ਮੈਂ ਨਹੀਂ ਛੱਡਾਂਗੀ ਚਲੋ ਲੈ ਗਈ ਰੀਤਾ ਭੈਣ ਸੁਖਮਨੀ ਨੂੰ ਆਪਣੇ ਨਾਲ ਚੁਪਲਿਆਂ ਦੇ ਘਰ ਤੋਂ ਚਲੇ ਗਏ ਕੰਮ ਸਿੱਖ ਕੇ ਗਈ ਭੈਣ ਜਿੰਨੀ ਕਸੀਂ ਮਦਦ ਕਰ ਸਕਦੇ ਉਹ ਕੀਤੀ ਸਲਾਈ ਮਸ਼ੀਨ ਇੱਕ ਦਿੱਤੀ ਸਾਡੇ ਅਸ਼wini ਬਾਈ ਜੀ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਨੂੰ ਸਲਾਈ ਮਸ਼ੀਨ ਦਿੱਤੀ ਗਈ ਵੀ ਤੂੰ ਪਿੰਡ ਜਾ ਕੇ ਆਪਦਾ ਕੋਈ ਕਿਰਤ ਕਮਾਈ ਕਰ ਲਈ ਬੁਟੀਕ ਖੋਲ੍ਹ ਲਈ ਵੀ ਤੂੰ ਸਾਡੇ ਕੋਲ ਦਵਾਈ ਲੈ ਕੇ ਜਾਂਦੀ ਰਹੀ ਹਰ ਮਹੀਨੇ ਦਵਾਈ ਨਾ ਬੰਦ ਕਰੀਂ ਬਹੁਤ ਸਾਰੀਆਂ ਅਸੀਸਾਂ ਦੁਆਵਾਂ ਦੇ ਨਾਲ ਅਸੀਂ ਸੁਖਮਣੀ ਨੂੰ ਤੇਰੀ ਮੰਮੀ ਨੂੰ ਭੇਜ ਦਿਆ ਇੱਥੋਂ ਤੇ ਲੈ ਕੇ ਜਾਂਦੇ ਜੋਗੀ ਮੰਡਲ ਆਪ ਨਾਲ ਲੈ ਕੇ ਜਾਂਦੇ ਨੇ ਉਹਨਾਂ ਨੂੰ ਉਸ ਤੋਂ ਬਾਅਦ ਸਮਾਂ ਬੀਤ ਗਿਆ ਅਸੀਂ ਕਈ ਵਾਰੀ ਫੋਨ ਵੀ ਕੀਤਾ ਵੀ ਕਦੇ ਆਏ ਨਹੀਂ ਨਾ ਦਵਾਈ ਲੈਣ ਆਏ ਆ ਠੀਕ ਆ ਅਸੀਂ ਮਹੀਨੇ ਬਾਅਦ ਜਦੋਂ ਫੋਨ ਕੀਤਾ ਪਹਿਲਾਂ ਤਾਂ ਵੀਡੀਓ ਕਾਲ ਕੀਤੀ ਦੋ ਤਿੰਨ ਵਾਰੀ ਸੁਖਮਣੀ ਨਾਲ ਗੱਲ ਕਰਨ ਦੀ ਸਾਡੀ ਗੱਲ ਨਹੀਂ ਹੋਈ ਤਾਂ ਇੱਕ ਦਿਨ ਫਿਰ ਜੋਗੀ ਮੰਡਲ ਨੇ ਗੱਲ ਕਰਾਈ ਤਸੀਂ ਦੇਖਿਆ ਸੁਖਮਣੀ ਦੇ ਬਾਲ ਕੱਟੇ ਪਏ ਇੰਨੀਆਂ ਸੋਹਣੀ ਸੋਹਣੀ ਗੁੱਤਾਂ ਸੀ ਦੋ ਤੇ ਇਹਨਾਂ ਨੇ ਆਪਦੇ ਵਰਗੀ ਗੰਜੀ ਕਰਤੀ ਸੁਖਮਣੀ ਤੇ ਫਿਰ ਇਹ ਕਹਿੰਦੇ ਸਾਡੇ ਬਾਲ ਮੁੰਡਣ ਹੁੰਦਾ ਵਾ ਸਾਡੇ ਰਿਵਾਜ ਆ ਕੋਈ ਚਲੋ ਸਮਾਂ ਬੀਤਦਾ ਗਿਆ ਹੁਣ 14 9 24 ਨੂੰ ਇਹ ਬੱਚੀ ਆਪਣੇ ਘਰੇ ਗਈ ਸੀ ਹੁਣ ਫਿਰ ਨੌਵਾਂ ਮਹੀਨਾ ਹੀ ਚੱਲਦਾ ਔਰ 25 ਸਨ ਚੱਲਦਾ ਪੂਰੇ 1 ਸਾਲ ਬਾਅਦ ਫਿਰ ਰੀਤਾ ਭੈਣ ਗੁੱਸੇ ਹੋ ਕੇ ਆਪਣੇ ਘਰੋਂ ਇੱਥੇ ਆ ਜਾਂਦੀ ਸਾਡੇ ਕੋਲੇ ਆਹੀ ਮਹੀਨੇ 'ਚ ਇੱਕ ਦੋ ਤਰੀਕ ਨੂੰ ਅਸੀਂ ਉਹਨੂੰ ਪੁੱਛਦੇ ਹਾਂ ਵੀ ਤੂੰ ਕਿਵੇਂ ਆਈ ਹੈ ਕਹਿੰਦੀ ਮੈਂ ਲੜ ਘਰੋਂ ਆ ਗਈ ਐਵੇਂ ਬਤਾ ਕੇ ਨਹੀਂ ਆਈ ਮੇਰਾ ਬੱਚਾ ਮੈਂ ਕਿਹਾ ਸੁਖਮਨੀ ਕਿਤੇ ਛੱਡਿਆ ਕਹਿੰਦੀ ਸੁਖਮਨੀ ਤਾਂ ਮੈਂ ਘਰੇ ਛੱਡਿਆ ਆਂਦੀ ਮੈਂ ਕਿਹਾ ਭੈਣੇ ਤਾਂ ਸੁਖਮਨੀ ਨੂੰ ਤਾਂ ਨਾਲ ਲੈ ਆਉਣਾ ਸੀ ਕਿਉਂਕਿ ਸਾਨੂੰ ਵੀ ਬੜਾ ਰਹਿਣਾ ਵੀ ਮਾਂ ਤੋਂ ਬਿਨਾਂ ਸੁਖਮਨੀ ਇਕੱਲੀ ਕਿਵੇਂ ਰਹੂਗੀ ਅਸੀਂ ਇਹਨੂੰ ਉਹਨੂੰ ਇੱਥੇ ਦੋ ਚਾਰ ਦਿਨ ਰੱਖਦੇ ਆਂ ਥੋੜੀ ਦਵਾਈ ਦਾਰੂ ਦਿੰਨੇ ਆਂ ਉਸ ਵਾਰ ਉਹ ਵਾਪਸ ਚਲੇ ਜਾਂਦੇ ਕਿੰਨੀ ਮੈਂ ਸੁਖਮਣੀ ਨੂੰ ਲੈ ਕੇ ਆਉਣੀ ਆ ਜਾ ਕੇ ਇਤੋਂ ਅਸੀਂ ਉਹਨੂੰ ਕਿਰਾਇਆ ਪਾੜਾ ਦੇ ਕੇ ਭੇਜਦੇ ਹਾਲਾਂਕਿ ਉਹਦੇ ਕੋਲ ਪੈਸੇ ਸੀਗੇ ਬਾਅਦ ਚ ਪਤਾ ਲੱਗਿਆ ਪਰ ਅਸੀਂ ਵੀ ਆਪਣੇ ਕੋਲੋਂ ਉਹਨੂੰ ਟਿਕ ਟੁਕ ਕਰਾ ਕੇ ਭੇਜ ਦਿੰਨੇ ਤਾਂ ਉਹ ਪਿੰਡ ਜਾਂਦੀ ਆ ਭੈਣ ਪਿੰਡ ਜਾ ਕੇ ਇਹਦੇ ਹਸਬੰਡ ਦੱਸਦੇ ਨੇ ਜੋਗੀ ਮੰਡਲ ਜੀ ਵੀ ਉਹ ਜਾ ਕੇ ਘਰੋਂ 50000 ਰੁਪਿਆ ਪਿਆ ਸੀ ਚੱਕ ਕੇ ਲੈ ਕੇ ਫਿਰ ਵਾਪਸ ਚਲੇਗੀ ਅਸੀਂ ਫਿਰ ਇਹਨਾਂ ਨੂੰ ਫੋਨ ਕਰਦੇ ਸਾਡੇ ਕੋਲ ਇਹਨਾਂ ਦਾ ਨੰਬਰ ਨਹੀਂ ਇਹਨੇ ਨੰਬਰ ਬੰਦ ਕਰ ਲਿਆ ਜਿਹੜੇ ਨੰਬਰ ਸਾਨੂੰ ਦੇ ਕੇ ਗਏ ਉਹ ਲੱਗਦਾ ਹੀ ਨਹੀਂ ਸੀ ਕੋਈ ਨੰਬਰ ਫਿਰ ਅਸੀਂ ਇੰਟਰਨੈਟ ਰਾਹੀਂ ਫੋਨ ਨੰਬਰ ਲੱਭ ਕੇ ਦੇ ਪਿੰਡ ਦੇ ਵਿੱਚ ਸਰਪੰਚ ਨਾਲ ਗੱਲ ਕਰਦੇ ਆ ਫਿਰ ਪਿੰਡ ਦੇ ਵਿੱਚ ਸਰਪੰਚ ਅੱਗੇ ਨੰਬਰ ਦਿੰਦਾ ਮਤਲਬ ਬਹੁਤ ਸਾਰੇ ਫੋਨ ਕਰਨ ਤੋਂ ਬਾਅਦ ਅਸੀਂ ਜੋਗੀ ਮੰਡਲ ਦੇ ਘਰ ਇੱਕ ਬੰਦਾ ਜਾ ਕੇ ਸਾਡੀ ਨੇਪਾਲੀ ਨਾਮ ਦਾ ਬੰਦਾ ਗੱਲ ਕਰਾਉਂਦਾ ਇਹਨਾਂ ਨਾਲ ਤਾਂ ਫਿਰ ਜਾ ਕੇ ਪਤਾ ਲੱਗਦਾ ਸੁਖਮਨੀ ਦਾ ਡੈਡੀ ਦੱਸਦਾ ਵੀ ਵੀ ਉਹ ਆਈ ਸੀ ਉਹ ਗੁੱਸੇ 'ਚ ਆ ਕੇ ਫਿਰ ਵਾਪਸ ਚਲੇ ਗਈਗਾ ਤੇ ਘਰੋਂ ਪੈਸੇ ਵੀ ਲੈ ਗਈ 50000 ਰੁਪਿਆ ਤਾਂ ਅਸੀਂ ਵੀਰ ਨੂੰ ਬੇਨਤੀ ਕਰਦੇ ਆਂ ਵੀ ਤੂੰ ਸੁਖਮਣੀ ਨੂੰ ਲੈ ਕੇ ਇੱਥੇ ਆ ਜਾ ਕੋਈ ਨਾ ਉਹ ਵੀ ਇੱਥੇ ਆਜੂਗੀ ਪਹਿਲਾਂ ਵੀ ਇੱਥੇ ਆਈ ਸੀ ਦੁਬਾਰਾ ਫਿਰ ਆਜੂਗੀ ਵੀ ਅਸੀਂ ਤੈਨੂੰ ਪੈਸੇ ਭੇਜਦੇ ਆਂ 5000 ਰੁਪਿਆ ਵੀ ਤੂੰ ਸਾਨੂੰ ਆਪਣਾ ਅਕਾਊਂਟ ਨੰਬਰ ਦੇ ਦੇ ਤਦੋਂ ਇਹਨਾਂ ਨੇ Google Pay ਨੰਬਰ ਦਿੱਤਾ ਅਸੀਂ Google Pay ਕਰਤੇ ਪੈਸੇ 5000 ਰੁਪਿਆ ਇਸ ਅਮੀਰ 'ਚ ਵੀ ਚੱਲ ਸਾਡੀ ਸੁਖਮਣੀ ਆਜੂਗੀ ਇੱਥੇ ਸਾਡੇ ਕੋਲੇ ਤੇ ਜੋਗੀ ਮੰਡਲ ਜੀ ਦਾ ਧੰਨਵਾਦ ਆ ਜਿਹੜਾ ਬੇਟੀ ਨੂੰ ਲੈ ਕੇ ਆਇਆ ਇੱਥੇ ਪਰ ਇੱਕ ਗੱਲ ਦਾ ਅਫਸੋਸ ਵੀ ਆ ਇਹਨੂੰ ਆਏ ਨੂੰ ਪੁੱਛਿਆ ਤਾਂ ਕੀ ਕਰਨ ਆਏ ਜੋਗੀ ਮੰਡਲ ਭਾਈ ਕੀ ਕਰਨੇ ਆਏ ਇੱਧਰ ਜੋ ਕਰਿਆ ਆਪ ਨੂੰ ਮਰ ਦਿੱਤਾ ਆਪਣੇ ਬੋਲੀ ਹੰਦੇ ਨਹੀਂ ਆਪ ਕਿਆ ਕਰਨੇ ਕੇ ਲੀਏ ਆਏ ਇੱਧਰ ਇੱਧਰ ਕਿਆ ਸੋਹਣੀ ਨੂੰ ਛੋੜਨੇ ਕੇ ਲੀਏ ਆਏ ਹੋ ਰੱਖਣਾ ਹੈ ਰਹੇਗਾ ਤੇ ਰੱਖੇਗਾ ਹਾਂ ਸੋਹਣੀ ਨੂੰ ਛੱਡਣ ਆਇਆ ਹੈ ਕਹਿੰਦਾ ਮੈਂ ਬਸ ਠੀਕ ਇਹੀ ਚੀਜ਼ਾਂ ਜਿਹੜੀ ਉਹ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਦਿੱਤੀ ਆ ਵੀ ਜੋ ਵੀ ਸੋਚਦੇ ਆ ਨਾ ਜੋ ਵੀ ਮਨ ਦੇ ਵਿੱਚ ਕਿਤੇ ਸਵਾਰ ਪੈਦਾ ਹੁੰਦਾ ਵਾਹਿਗੁਰੂ ਸੱਚੇ ਪਾਤਸ਼ਾਹ ਪੂਰੀ ਕਰ ਦਿੰਦੇ ਜਦੋਂ ਸਾਡਾ ਬੱਚਾ ਪੰਡਤ ਉਹਦੇ ਘਰ ਦੇ ਉਹਨੂੰ ਲੈਣ ਆ ਗਏ ਮੇਰੇ ਮਨ 'ਚ ਲਾਲਸਾ ਸੀ ਵੀ ਉਹ ਲੈ ਨਾ ਜਾਣ ਕਿਤੇ ਪੰਡਤ ਨੂੰ ਉਹਨਾਂ ਨੇ ਆਪ ਹੀ ਜਵਾਬ ਦਿੱਤਾ ਕਹਿੰਦੇ ਅਸੀਂ ਨਹੀਂ ਜਾਣਾ ਨਹੀਂ ਅਸੀਂ ਨਹੀਂ ਰੱਖ ਸਕਦੇ ਹੁਣ ਲਾਲਸਾ ਸੁਖਮਣੀ ਲਈ ਵੀ ਸੀ ਸਾਨੂੰ ਕੀ ਸਾਡੀ ਸੁਖਮਣੀ ਸਾਡੇ ਕੋ ਆ ਜਵੇ ਯਾਰ ਜੋਗੀ ਮੰਡਲ ਜੀ ਆਪ ਹੀ ਕਹਿ ਰਹੇ ਨੇ ਵੀ ਤੁਸੀਂ ਮੈਂ ਸੁਖਮਣੀ ਇੱਥੇ ਛੱਡ ਜਾਂਦਾ ਇਹ ਤੁਹਾਡੀਆਂ ਦੁਆਵਾਂ ਅਰਦਾਸਾਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਅੱਜ ਸੁਖਮਣੀ ਦੀ ਮੰਮੀ ਅਜੇ ਤੱਕਰ ਵਾਪਸ ਨਹੀਂ ਪਹੁੰਚੀ ਸਾਡੇ ਕੋਲੇ ਵਾਹਿਗੁਰੂ ਕਿਰਪਾ ਕਰੇ ਜਿੱਥੇ ਵੀ ਕਿਤੇ ਹੋਵੇ ਉਹ ਸਾਡੇ ਕੋ ਇੱਥੇ ਵਾਪਸ ਆ ਜਵੇ ਸੁਖਮਣੀ ਸਾਡੇ ਕੋਲੇ ਹੁਣ ਪਹੁੰਚ ਗਈ ਆ ਪਰ ਸੁਖਮਣੀ ਸਾਨੂੰ ਪਛਾਣਦੀ ਹੋਈ ਨਹੀਂ ਇੱਕ ਸਾਲ ਚ ਆਪਣੇ ਮੰਮੀ ਪਾਪਾ ਦੇ ਨਾਲ ਪਾਪਾ ਦੇ ਨਾਲ ਇਨਾਂ ਕੋਲ ਮਿਲ ਗਈ ਆ ਵੀ ਜੇ ਉਹਨੂੰ ਚੱਕਦੇ ਆਂ ਅਸੀਂ ਤਾਂ ਰੋਣ ਲੱਗ ਜਾਂਦੀ ਆ ਜਿੱਥੇ ਦਿਨ ਰਾਤ ਖੇਡਦੀ ਸਾਡੇ ਕੋਲੇ ਮੇਰੀ ਗੋਦੀ 'ਚ ਚੜ ਜਾਂਦੀ ਸੀ ਤਾਂ ਦੂਸਰੇ ਕੋਲੇ ਨਹੀਂ ਜਾਂਦੀ ਕਿਸੇ ਹੋਰ ਕੋਲੇ ਆਪਣੀ ਮੰਮੀ ਕੋਲੇ ਵੀ ਨਹੀਂ ਜਾਂਦੀ ਹੁੰਦੀ ਤੇ ਹੁਣ ਉਹ ਸਾਡੇ ਬਾਂਹ ਨੂੰ ਜਦੋਂ ਝਾਕਦੀ ਆ ਐ ਲੱਗਦਾ ਜਿਵੇਂ ਪਰਾਏ ਵੱਲ ਝਾਕਦਾ ਕੋਈ ਅਣਜਾਣ ਬੱਚਾ ਪਹਿਚਾਣ ਹੀ ਨਹੀਂ ਰਿਹਾ ਸਾਨੂੰ ਜਿਵੇਂ ਤਾਂ ਤੁਸੀਂ ਸਾਰੇ ਅਰਦਾਸ ਕਰਿਓ ਸਾਡੀ ਸੁਖ ਹੁਣੀ ਵਾਸਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਸੁਖ ਹੁਣੀ ਨੂੰ ਸਮੱਤ ਬਖਸ਼ਣ ਔਰ ਸਾਨੂੰ ਬਲ ਬੁੱਧੀ ਬਖਸ਼ਣ ਅਸੀਂ ਇਸ ਬੱਚੀ ਦੇ ਆਪਣੇ ਬਣ ਸਕੀਏ ਔਰ ਇਹਦੀ ਮੰਮੀ ਰੀਤਾ ਦੇਵੀ ਭੈਣ ਸਾਡੀ ਉਹ ਵਾਪਸ ਆ ਜੇ ਵੀ ਇੱਥੇ

इसका धन्यवाद भाई आप इधर आए इसको लेके से को अभी रुकोगे कुछ दिन तो नहीं उधर बच्चा कौन था है ना तो, तो तो, तो, दादा दादी है सब है चाचा ये नहीं छोटा छोटा मैं क्या क्यों बोल रहा हूँ रुकने के लिए समझे बात को रीता बहन को हम ढूंढते हैं तुमने बोला ना तेरे को उसने बोला मैं लुधियाना में हूँ अभी हम पता करते हैं स्टेशन के तरफ इधर उधर घूम के कहीं ढूंढ के देखते हो सकता है कहीं इधर बैठी हो मिल जाए मैं क्या चाहता हूँ भी आपके होते होते इधर वो हो, मिल जाए तो उससे बात करें और उसका दवाई शुरू कर दे तुम डॉक्टर को मिल के जाना डॉक्टर को बता के जाना भी ये ये समस्या इसको आ रही है उसी का इलाज शुरू हो जाएगा फिर हम रखेंगे उसको दो महीना तीन महीना जब तक वो ठीक नहीं होते तब तक हम वापस नहीं भेजेंगे उसको हम सुबह चला जाएगा ना गाड़ी है ना दिक्कत हो जाएगा बच्चा उधर कम कम लगता है किधर होगा ना इधर मिलेगा किधर ही जो के आसपास है आया इधर होगा वही हम, हम देख रहे हैं ऐसे भी करेगा ना बोलेगा कि नहीं सुखमन यहाँ नही है वो इधर भी आ सकता है घर में बोलेगा सुखमनी चला गया वहाँ वो इधर भी आ सकता है उस सुखमनी को और दूसरे बच्चों को सबको प्यार करती है सबको प्यार सब ऐसा क्यों हुआ फिर ऐसा क्यों कर रही है तो अब उसको क्या हुआ ने पैसा लेकर भागने का पैसा देखा लेकर चला या उसी क्योंकि तो आगे भी पैसे की तो वो उसको ऐसा पैसे की दिक्कत तो है नहीं, तो। नहीं।, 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 नहीं। है टॉफियां लेनी है मां सुखमनी तेरा की नाम है ये सुखमनी ਸੋਖਮਨੀ ਕਿਤਾ ਹੁਣ ਹਿੰਦੀ ਬੋਲਣ ਲੱਗੀ ਹੈ ਤੇ ਪੈ ਤੈ ਕਹਤੇ ਕਾਤੀ ਹੈ ਗਿਆ ਸਾਡੀ ਭਾਸ਼ਾ ਇਹਨੂੰ ਅਸੀਂ ਜਿਹੜੀ ਇਹਦੀ ਮਦਰ ਟੰਗ ਆ ਉਹ ਪੰਜਾਬੀ ਆ ਕਿਉਂਕਿ ਇਹਨੇ ਪਹਿਲੇ ਜਿਹੜੇ 2 ਸਾਲ ਇੱਥੇ ਬਤੀਤ ਕੀਤੇ ਸਾਡੇ ਕੋਲੇ ਤੇ ਅਸੀਂ ਤਾਂ ਪੂਰੀ ਪਿਓਰ ਪੰਜਾਬੀ ਦੇ ਵਿੱਚ ਇਹਨੂੰ ਸਿਖਾਉਂਦੇ ਸੀ ਪਰ 1 ਸਾਲ ਜੀ ਆਪਣੇ ਮੰਮੀ ਪਾਪਾ ਕੋਲੇ ਜਾ ਕੇ ਪੂਰੀ ਉਹਨਾਂ ਵਾਲੀ ਭਾਸ਼ਾ ਬੋਲਣ ਲੱਗ ਗਈ ਸੋਖਮਨੀ ਦੀ ਖੁਸ਼ੀ ਹੈ ਸਾਡੀ ਸੁਖਮਨੀ ਤੰਦਰੁਸਤਤਾ ਚੜ੍ਹਦੀ ਕਲਾ ਚ ਪਰ ਇਹਦਾ ਆ ਰੂਪ ਦੇਖ ਕੇ ਬਾਲ ਕੱਟਿਆਂ ਵਾਲਾ ਸਾਨੂੰ ਅਫਸੋਸ ਵੀ ਹੋ ਰਿਹਾ ਵੀ ਇਹਦੇ ਕਿੰਨੇ ਸੋਹਣੇ ਬਾਲ ਸੀ ਗੁੱਤਾਂ ਸੀ ਪਰ ਹੁਣ ਰੀਤਾ ਦਾ ਭੈਣ ਨੇ ਪੰਜ ਬੱਚਿਆਂ ਨੂੰ ਸਾਂਭਣਾ ਉਹ ਤੋਂ ਵੀ ਸ਼ਾਇਦ ਨਹੀਂ ਸੀ ਸਾਂਭੇ ਜਾਂਦੇ ਇਹਨੇ ਬਾਲ ਕੱਟ ਕੇ ਚਲੋ ਸੌਖੇ ਹੋ ਗਏ ਵੀ ਹਰ ਰੋਜ਼ ਬੌਣੇ ਗੁੱਤਾਂ ਕਰਨੀਆਂ ਜੇ ਜਦ ਵਾਹਾਂ ਪੇ ਆਪਕੇ ਪਾਸ ਸੀ ਜਿਵੇਂ ਤਬ ਵਾਹਾਂ ਪੇ ਪੰਜਾਬੀ ਬੋਲਤੀ ਸੀ ਪਹਿਲੇ ਕਿ ਨਹੀਂ ਪਹਿਲੇ ਪੰਜਾਬੀ ਬੋਲਦੀ ਪਹਿਲੇ ਪੰਜਾਬੀ ਬੋਲਦੀ ਇੱਕ ਮਹੀਨਾ ਪੰਜਾਬੀ ਬੋਲਾਈ ਮਹੀਨਾ ਇੱਕ ਮਹੀਨਾ ਪੰਜਾਬੀ ਬੋਲਾਈ फेर धीरे-धीरे दूसरे बच्चों के साथ सीख गया हां सीख गया बच्चे साथ खेलता था ना हां उनके साथ सीख गया हां सुकमनी ओरे पापा ओरे एरिता एरिता ओदे खड़ी दीता एरितिया ए सुकमनी आए रे एरितिया ओ देख आ गई ओरे बुआ आ गई ओरे बुआ बुआ केते आ ओरे बुआ ਕੁੜਾ ਜੀ ਤਬੀਰ ਪੂਆ ਆ ਗਈ ਪੂਆ ਆ ਗਈ ਪੂਆ ਆ ਗਈ ਪੂਆ ਆ ਗਈ ਆਰੇ ਪੂਆ ਆ ਗਈ ਹਾਂ ਬਾਪੂ ਆ ਗਿਆ ਆਰੇ ਬਾਪੂ ਆ ਗਿਆ ਬਾਪੂ ਪਛਾਣਦੀ ਆ ਨਾ ਬਾਪੂ ਨੂੰ ਦਾ ਦੇਖਦੀ ਐ ਜੀ ਹਾਂ ਜਾ ਪੂਆ ਕੋ ਜਾ ਪੂਆ ਕੋ ਜਾ ਚਲੋ ਜੀ ਨਹੀਂ ਬਾਪੂ ਹੋਰ ਕਿੱਡਾ ਲੈ ਕੇ ਆਈਏ ਕਿਹੜਾ ਲੈ ਕੇ ਆਈਏ ਆ ਲੈ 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 ਪਤਾ ਨਹੀਂ ਜੀ ਕੁਦਰਤ ਦੇ ਰੰਗ ਆ ਬੱਚੇ ਕਹਿੰਦੇ ਰੱਬ ਦਾ ਰੂਪ ਹੁੰਦੇ ਆ ਇਹ ਸੱਚ ਹੀ ਰੱਬੀ ਰੂਹਾਂ ਨੇ ਇਹ ਬੱਚੇ ਸੋਖਮਣੀ ਨਾਲ ਜਿਹੜਾ ਸਾਡਾ ਲਗਾਵ ਆ ਅੱਜ ਸੱਚੀ ਮੈਨੂੰ ਇੰਨਾ ਮੰਨ ਲੋ ਖੁਸ਼ੀ ਫੀਲ ਹੋ ਰਹੀ ਆ ਇੰਨਾ ਚਾਹ ਫੀਲ ਹੋ ਰਿਹਾ ਵੀ ਇਹ ਵਾਪਸ ਆ ਗਈ ਆ ਪਰ ਕਿਤੇ ਨਾ ਕਿਤੇ ਮਨ ਦੇ ਕੋਨੇ 'ਚ ਇਹ ਵੀ ਚੱਲ ਰਿਹਾ ਟ੍ਰੈਵਲ ਵੀ ਇਹਦਾ ਹੁਣ ਮੰਨ ਲੋ ਕਿੱਦਾਂ ਅੱਗੋਂ ਬਣੂ ਬਾਪ ਇਹਦਾ ਛੱਡਣ ਆ ਗਿਆ ਮੰਮੀ ਇਹਦੀ ਪਤਾ ਨਹੀਂ ਕਿੱਥੇ ਆ ਹਨਾ ਵੀ ਉਹ ਵਾਪਸ ਉੱਥੇ ਜਾਊਗੀ ਜਾਂ ਇੱਥੇ ਆਊਗੀ ਜਾਂ ਸ਼ਾਇਦ ਕਦੇ ਆ ਲੱਭੇ ਹੀ ਨਾ ਪਹਿਲਾਂ ਵਾਂਗੂ ਵੀ ਕਿਤੇ ਹੋਰ ਪਾਸੇ ਨਾ ਦਿਮਾਗ ਉਹਦਾ ਹੋ ਜਾਵੇ ਜਿਵੇਂ ਅੱਗੇ ਸਾਡੇ ਕੋਲੇ 2 ਸਾਲ ਲਾ ਕੇ ਗਈ ਸੀ ਪਿੰਡ ਵਾਪਸ ਹੁਣ ਵੀ ਨਾ ਓਵੇਂ ਹੋਵੇ ਪਰ ਸੁਖਮਣੀ ਆਪਦੇ ਪਾਪਾ ਨੂੰ ਯਾਰ ਕਰੀ ਨੇ ਪਾਪਾ ਪਾਪਾ ਕਰ ਰਹੀ ਆ ਪਾਪਾ ਇਹਦਾ ਕਹਿੰਦਾ ਮੈਂ ਛੱਡਣਾ ਆ ਇਹਨੂੰ ਇੱਥੇ ਕਿਉਂਕਿ ਉਹਦੇ ਦਿਮਾਗ 'ਚ ਹਜੇ ਵੀ ਜਿਵੇਂ ਉਹੀ ਚੀਜ਼ ਚੱਲ ਰਹੀ ਹੁੰਦੀ ਆ ਵੀ ਇਹ ਮੇਰੀ ਨਹੀਂ ਹੈਗੀ ਇਹ ਉਹਦੀ ਆ ਬਾਕੀ ਰੱਬ ਜਾਣਦਾ ਅੱਗੋਂ ਕੀ ਹੋਣਾ ਉਹਨੇ ਆਪੇ ਕੋਈ ਨਾ ਕੋਈ ਸਬਬ ਬਣਾ ਲੈਣਾ ਪਰ ਅਸੀਂ ਹੁਣ ਸੁਖਮਣੀ ਨੂੰ ਆਪਣੇ ਬੱਚਿਆਂ ਨੂੰ ਮਨਾਉਣ ਲੈ ਕੇ ਚੱਲੇ ਜਿਹੜੇ ਘਰ 'ਚ ਜੰਮੀ ਸੀ ਜਿਹੜੇ ਘਰ ਦੇ ਵਿੱਚ ਪਲੀ ਸੀ ਜਿੱਥੇ ਨੇ ਪਹਿਲੀ ਵਾਰ ਤੁਰਨਾ ਸਿੱਖਿਆ ਸੀ ਜਿੱਥੇ ਨੇ ਪਹਿਲੀ ਵਾਰੀ ਮੈਨੂੰ ਮਾਮਾ ਕਹਿਣ ਸਿਖਾਇਆ ਸੀ ਜਿੱਥੇ ਪਹਿਲੀ ਵਾਰੀ ਇਹਨੇ ਮਾਮਾ ਕਿਹਾ ਸੀ ਨਾ ਉਹ ਰਿਕਾਰਡਿੰਗਾਂ ਵੀ ਆਪਣੇ ਕੋਲੇ ਹੈਗੀਆਂ ਤੁਸੀਂ ਦੇਖੋ ਸ਼ਾਇਦ ਸਾਡੇ ਕੋਲੇ ਉਸ ਦਿਨ ਦੀ ਰਿਕਾਰਡਿੰਗ ਵੀ ਹੈ ਜਿੱਦਣ ਸੁਖਮਣੀ ਨੇ ਪਹਿਲੇ ਦਿਨ ਮਾਮਾ ਕਿਹਾ ਸੀਗਾ ਤੇ ਅੱਜ ਉਹ ਸੁਖਮਣੀ ਉਸ ਘਰ ਦੇ ਅੰਦਰ ਵੜਨ ਤੋਂ ਵੀ ਐ ਕਰ ਰਹੀ ਹੈ ਪਾਪਾ ਪਾਪਾ ਜਿਵੇਂ ਅਣਜਾਣ ਹੁੰਦੀ ਆ ਜਿਵੇਂ ਬੇਪਛਾਣ ਹੁੰਦੀ ਆ ਅੱਜ ਸੁਖਮਣੀ ਸਾਡੀ ਇਸ ਤਰ੍ਹਾਂ ਕਰ ਰਹੀ ਆ ਬਾਕੀ ਦੇਖਦੇ ਆ ਹੁਣ ਅੰਦਰ ਜਾ ਕੇ ਆਪਣੀ ਉਸ ਜਗ੍ਹਾ ਨੂੰ ਆਪਣੇ ਜਨਮ ਸਥਾਨ ਨੂੰ ਪਛਾਣਦੀ ਆ ਕਿ ਨਹੀਂ ਪਛਾਣਦੀ ਸੁਖਮਣੀ ਸੁਖਮਣੀ ਆ ਕਿੱਥੇ ਆ ਗਈ ਆਪਾਂ ਆ ਕਿੱਥੇ ਆ ਗਏ ਆ ਕਿੱਥੇ ਆ ਗਏ ਆਪਾਂ ਆਹ ਕੌਣ ਲਖੀਆ ਮਾਈ ਲਖੀ ਸੁਖਮਣੀ ਸੁਖਮਣੀ ਆ ਇਹ ਨੇ ਆ ਸੁਖਮਣੀ ਸੁਖਮਣੀ ਦੇਖੋ ਕਹੇ ਜੀ ਬਣਾਤੀ ਉਹਨਾਂ ਨੇ ਸੁਖਮਣੀ ਤਾਂ ਪਛਾਣਦੀ ਹੀ ਨਹੀਂ ਇਹ ਸੁਖਮਣੀ 嗯。Ah. <music> ਚਲੋ ਅਰਦਾਸ ਕਰਿਓ ਇਹਦੇ ਪਾਪਾ ਤਾਂ ਹੁਣ ਛੱਡ ਕੇ ਵਾਪਸ ਜਾਣ ਨੂੰ ਤਿਆਰ ਆ ਮੰਮੀ ਇਹਦੀ ਹਜੇ ਲੱਭੀ ਨਹੀਂ ਪਰ ਸਾਨੂੰ ਸੁਖਮਣੀ ਸਾਡੀ ਲੱਭ ਗਈ ਆ ਬਾਕੀ ਹੋ ਜਾਣੇ ਉਹਦੀਆਂ ਉਹ ਹੀ ਜਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਹ ਰਾਜੋਗੀ ਮੰਡਲ ਨਾਮ ਹੈ ਬਿਹਾਰ ਘਰ ਹੈ ਮਿਰਜ਼ਾਲਾ ਬੱਚੇ ਕੇ ਮੰਮੀ ਕੇ ਦਵਾਈ ਚਲਤੇ تھے ਯਹਾਂ ਚੱਲਨੇ ਕੇ ਬਾਅਦ ਵੇ ਗਿਆ ਘਰ घर में फिर रहा अच्छा फिर फिर हो गया फिर दवाई छोड़ने के लिए आया इधर बच्चे के इधर ले कर आया बच्चे इधर रहेगा तो मम्मी उसको भी इधर रहेगा दवाई चलते रहेगा अच्छा हो जाएगा तो फिर ले जाएगा तो पहले हमारे पास रहते थे पहले अब यहीं हुआ था तो कब ले कर गए घर उसको इसको हो गया साल भर ले गए ठीक है तो घर पर दवाई खाई नहीं उसने दवाई बच्चा नहीं खाया उसमें घर में दवाई नहीं खाया उससे प्रॉब्लम आ गई उसको फिर उसको प्रॉब्लम आ गया फिर इधर उधर ढन लगा बोखने लगा फिर आ जाएगा इधर फिर दवाई खाएगा रुकेगा इधर उसके बाद फिर ठीक होगा भाजी फोन करेगा उसके बाद भाजी फोन करेगा ये अच्छा हो गया ले जाओ फिर ले जाएगा अभी यहाँ पर आप क्या करने के लिए बच्चे के ले के आया था ना क्या करना बच्चे को बच्चे के यहाँ रखेगा ना बच्चे के साथ रखेगा तो उसको मम्मी यहाँ रुकेगा ना नहीं तो नहीं रुकेगा मम्मी उसको भागती रहेगा इधर का उसके? अभी मम्मी किधर गया घर से बाहर है किधर है नहीं कोई पता नहीं घर से चली गई घर से निकल गया ਉਹ ਵੀ ਆ ਸੁਖਮਣਿ ਕੋਲੇ ਕਰ ਰਹੇ ਸੀ ਸੁਖਮਣਿ ਇਕੱਲੇ ਆਇਆ ਇਧਰ ਰਹੇਗਾ ਸੁਖਮਣਿ ਤਾਂ ਉਸਕੋ ਮੰਮੀ ਵੀ ਇਧਰ ਰੁਕੇਗਾ ਦਵਾਈ ਖਾਏਗਾ ਰੁਕੇਗਾ